ਦੇਖੋ, ਬਾਬਾ ਦੀਪ ਸਿੰਘ ਦੇ ਦਰਬਾਰ 'ਚ ਜਾ ਕੇ ਜੋ ਵੀ ਮੰਗੋਗੇ ਨਾ, ਤੁਹਾਡੀ ਝੋਲੀ ਜ਼ਰੂਰ ਪੈ ਜਾਏਗਾ। ਤੇ ਮੈਂ ਤੁਹਾਨੂੰ ਵਿਸ਼ਵਾਸ ਦੇ ਨਾਲ ਕਹਿੰਦਾ, ਕੋਈ ਕਹੀਆਂ ਕਹਾਈਆਂ ਗੱਲਾਂ ਹੈਗੀਆਂ ਹੀ ਨਹੀਂ, ਇਹ ਮੇਰੇ ਆਪਣੇ ਨਾਲ ਬੀਤੀਆਂ ਹੋਈਆਂ ਤੇ ਮੈਂ ਤੁਹਾਡੇ ਨਾਲ ਹੀ ਸਾਂਝੀ ਕਰਾਂਗਾ। ਇੱਕ ਵਾਰ ਦੀ ਗੱਲ ਨਹੀਂ ਹੈਗੀ, ਬਾਬਾ ਦੀਪ ਸਿੰਘ ਜੀ ਨੇ ਲੱਖਾਂ ਵਾਰ ਚਮਤਕਾਰ ਕੀਤੇ ਆ। ਕਹਿੰਦੇ ਜਦੋਂ ਬੰਦਾ ਕਮਾਉਂਦਾ ਨਾ ਨਾ ਹੋਵੇ, ਦੁਨੀਆ ਬੜੀ ਟਿੱਚਰਾਂ ਕਰਦੀ ਹੈ। ਤੇ ਉਸ ਵੇਲੇ ਵੀ ਮੈਂ ਕਦੇ ਕਿਸੇ ਸਾਹਮਣੇ ਨਹੀਂ ਕਲਪਿਆ, ਕਿਸੇ ਨੂੰ ਨਹੀਂ ਕਿਹਾ ਕਦੀ। ਮੈਂ ਸਿਰਫ ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਬਹਿ ਗਿਆ ਕਿ ਬਾਬਾ ਜੀ, ਮੇਰੀ ਨੌਕਰੀ ਤੁਸੀਂ ਲਵਾ ਕੇ ਦੇਣੀ ਹੈ ਤੇ ਲਵਾਣੀ ਵੀ ਵਧੀਆ ਜਗ੍ਹਾ ਤੇ ਹੈ। ਪੂਰਾ ਸਬਰ ਸੀ, ਪੂਰਾ ਵਿਸ਼ਵਾਸ ਸੀ ਬਾਬਾ ਜੀ ਤੇ। ਤੇ ਯਕੀਨ ਮੰਨਿਓ, ਜਿੱਥੇ ਮੈਂ ਕਦੀ ਸੋਚ ਵੀ ਨਹੀਂ ਸਕਦਾ ਸੀ, ਬਾਬਾ ਜੀ ਨੇ ਉਸ ਥਾਂ ਤੇ ਬਿਠਾ ਦਿੱਤਾ ਅੱਜ। ਸੋ ਇਹ ਮਾਇਨੇ ਨਹੀਂ ਰੱਖਦਾ ਤੁਹਾਡੇ ਕੋਲ ਕਿਹੜੀ ਡਿਗਰੀ ਹੈ, ਤੁਸੀਂ ਕੀ ਕੀਤਾ, ਕਿੰਨਾ ਪੈਸਾ ਹੈ। ਜੇ ਰੱਬ ਦੀ ਤਾਕਤ ਲੈ ਕੇ ਤੁਸੀਂ ਨਾਲ ਚੱਲਦੇ ਹੋ ਨਾ, ਉਹ ਤਾਂ ਤੁਹਾਨੂੰ ਉੱਥੇ ਬਿਠਾ ਸਕਦਾ ਜਿੱਥੇ ਕਿਸੇ ਨੇ ਵੀ ਨਾ ਸੋਚਿਆ ਹੋਵੇ। ਮੇਰਾ ਜ਼ਿੰਦਗੀ 'ਚ ਅਸੂਲ ਹੀ ਇਹੋ ਹੀ ਰਿਹਾ ਕਿ ਜੋ ਮੰਗਣਾ ਬਾਬਾ ਦੀਪ ਸਿੰਘ ਦੇ ਦਰਬਾਰ 'ਚ ਜਾ ਕੇ ਮੰਗਣਾ। ਮੈਂ ਕਦੇ ਦੁਨੀਆ 'ਚ ਕਿਸੇ ਅੱਗੇ ਹੱਥ ਨਹੀਂ ਫੈਲਾਏ, ਪਰ ਹਾਂ ਆਪਣੇ ਮਾਲਕ ਦੇ ਅੱਗੇ ਜਾ ਕੇ ਜ਼ਰੂਰ ਹੱਥ ਫੈਲਾਈਦੇ ਆ ਕਿ ਮਾਲਕਾ, ਰੋਟੀ ਤੂੰ ਹੀ ਚਲਾਣੀ ਮੇਰੇ ਘਰ। ਹੁਣ ਤਾਂ ਕੋਈ ਛੋਟੀ ਚੀਜ਼ ਵੀ ਚਾਹੀਦੀ ਹੋਵੇ ਨਾ, ਤੇ ਬਾਬਾ ਦੀਪ ਸਿੰਘ ਦਾ ਨਾਮ ਲੈ ਕੇ ਹੀ ਲਈਦੀ ਹੈ, ਕਿਉਂਕਿ ਬਾਬਾ ਜੀ ਦਾ ਨਾਮ ਜਿੱਥੇ ਵੀ ਆ ਜਾਏ, ਉਹ ਚੀਜ਼ ਖੁਸ਼ੀਆਂ ਤੇ ਬਰਕਤਾਂ ਵਾਲੀ ਬਣ ਜਾਂਦੀ ਹੈ। ਸੋ ਗੱਲ ਯਾਦ ਰੱਖਣਾ ਮੇਰੀ, ਭਰੋਸਾ ਰੱਖੋ ਬਾਬਾ ਦੀਪ ਸਿੰਘ ਜੀ ਤੇ। ਤੁਹਾਨੂੰ ਭਾਵੇਂ ਦੁਨੀਆ ਨੇ ਨਾ ਕਰਤੀ ਹੋਵੇ, ਭਾਵੇਂ ਸਾਰਾ ਜੱਗ ਪਿੱਛੇ ਹਟ ਗਿਆ ਹੋਵੇ ਕਿ ਤੇਰੇ ਇਹ ਕੰਮ ਨਹੀਂ ਹੋਣੇ, ਜਿੱਥੇ ਮਰਜ਼ੀ ਚੱਲ ਜਾ, ਤੁਸੀਂ ਯਕੀਨ ਦੇ ਨਾਲ ਬਾਬਾ ਦੀਪ ਸਿੰਘ ਦੇ ਦਰਬਾਰ ਆਓ, ਅਰਦਾਸ ਕਰੋ ਸੱਚੇ ਦਿਲੋਂ ਕਿ ਬਾਬਾ ਦੀਪ ਸਿੰਘ ਜੀ, ਮੈਂ ਬਹੁਤ ਵਿਸ਼ਵਾਸ ਦੇ ਨਾਲ ਆਇਆ, ਮੇਰੇ ਇਹ ਕਾਰਜ ਪੂਰੇ ਕਰਾ ਦਿਓ। ਫੇਰ ਦੇਖਣਾ ਬਾਬਾ ਦੀਪ ਸਿੰਘ ਜੀ ਦੀ ਕਿਵੇਂ ਕਿਰਪਾ ਵਰਤਦੀ। ਕਰਿਸ਼ਮੇ ਦੇਖੋ ਅੱਜ ਵੀ ਹੁੰਦੇ ਆ, ਪਰ ਇਹ ਹੁੰਦੇ ਉਹਨਾਂ ਦੇ ਨਾਲ ਹੀ ਹੈ ਜਿਨ੍ਹਾਂ ਦੇ ਵਿਸ਼ਵਾਸ ਅਡੋਲ ਹੈ। ਜਿਨ੍ਹਾਂ ਨੇ ਆਪਣੇ ਮਾਲਕਾਂ ਤੇ ਸੱਚਾ ਭਰੋਸਾ ਰੱਖਿਆ, ਉਹ ਅੱਗ ਦੇ ਅੰਗਾਰਿਆਂ ਤੇ ਵੀ ਚੱਲ ਸਕਦੇ ਆ, ਪਾਣੀ ਤੇ ਵੀ ਚੱਲ ਸਕਦੇ ਆ। ਉਹ ਤਾਂ ਵੱਡੇ ਵੱਡੇ ਤੂਫਾਨ ਵੀ ਆਪੇ ਪਾਰ ਕਰ ਜਾਂਦੇ ਆ। ਪਿਆਰ ਨਾਲ ਲਿਖੋ, ਧੰਨ ਧੰਨ ਬਾਬਾ ਦੀਪ ਸਿੰਘ ਜੀ।